ਸਾਬਕਾ ਸੈਨਿਕਾਂ ਵੱਲੋਂ ਲੁਧਿਆਣਾ ਡਿਪਟੀ ਕਮਿਸ਼ਨਰ ਨੂੰ ਮਿਲ ਕੇ ਕਾਰਗਿਲ ਵਿਜੇ ਦਿਵਸ ਮਨਾਉਣ ਦਾ ਸੱਦਾ ਪੱਤਰ ਦਿੱਤਾ ਗਿਆ। ਇਸ ਮੌਕੇ ਉਹਨਾਂ ਨੇ ਗੱਲਬਾਤ ਕਰਦੇ ਹੋਏ ਸਰਕਾਰਾਂ ਉੱਪਰ ਸਾਬਕਾ ਸੈਨਿਕਾਂ ਨੂੰ ਅਣਦੇਖਾ ਕਰਨ ਦਾ ਦੋਸ਼ ਲਗਾਉਂਦੇ ਹੋਏ ਉਹਨਾਂ ਨੇ ਕਿਹਾ ਕਿ ਨਾ ਤਾਂ ਉਹਨਾਂ ਨੂੰ ਕਿਸੇ ਸਰਕਾਰੀ ਸਮਾਗਮ ਵਿੱਚ ਬੁਲਾਇਆ ਜਾਂਦਾ ਤੇ ਨਾ ਹੀ ਸਰਕਾਰਾਂ ਵੱਲੋਂ ਉਹਨਾਂ ਤੇ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਕੋਈ ਵੀ ਯੋਗਦਾਨ ਦਿੱਤਾ ਜਾਂਦਾ ਹੈ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਉਹਨਾਂ ਵੱਲੋਂ ਹੋਰ ਕੀ ਕਿਹਾ ਗਿਆ।
ਮੈਂ ਕੈਪਟਨ ਮਲਕੀਤ ਸਿੰਘ ਵਾਲੀਆ। ਅਸੀਂ 26 ਜੁਲਾਈ ਨੂੰ ਆਪਣੇ ਕਾਰਗਿਲ ਦਿਵਸ ਦੇ ਉੱਤੇ ਸਿਲਵਰ ਜੁਬਲੀ ਮਨਾ ਰਹੇ ਹਾਂ। ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ ਆਏ ਸੀਗੇ, ਇਨਵੀਟੇਸ਼ਨ ਕਾਰਡ ਦੇਣ ਵਾਸਤੇ ਆਏ ਸੀ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਲਾਇਆ ਔਰ ਸਾਡੇ ਨਾਲ ਬੈਠ ਕੇ ਬੜੇ ਹੀ ਵਿਚਾਰ ਰੱਖੇ ਕਿ ਜੋ ਪ੍ਰੋਗਰਾਮ ਹੈ ਆਪਾਂ ਇਕੱਠੇ ਪ੍ਰੋਗਰਾਮ ਮਿਲ ਕੇ ਮਨਾਈਏ ਤਾਂ ਅਸੀਂ ਤੁਹਾਨੂੰ ਇਨਵਾਈਟ ਕਰਾਂਗੇ। ਅਤੇ ਜਿਹੜਾ ਪ੍ਰੋਗਰਾਮ ਹੈ, ਅੱਜ ਤੱਕ ਅਸੀਂ 2014 ਤੋਂ ਲੈ ਕੇ ਰੱਖ ਬਾਗ ਦੇ ਵਿੱਚ 15 ਅਗਸਤ, 26 ਜਨਵਰੀ, ਕਾਰਗਿਲ ਡੇ ਔਰ ਸਾਰਾਗੜ੍ਹੀ ਡੇ ਮਨਾਉਂਦੇ ਆਏ ਹਾਂ। ਸਾਨੂੰ ਕਿਸੇ ਵੀ ਸਰਕਾਰ ਨੇ ਸਾਡੇ ਨਾਲ ਕੋਆਪਰੇਟਿਵ ਨਹੀਂ ਕੀਤਾ, ਸਾਡੇ ਨਾਲ ਕਿਸੇ ਨੇ ਕੋਈ ਸਾਡੇ ਨਾਲ ਸਾਥ ਨਹੀਂ ਦਿੱਤਾ। ਜਦੋਂ ਕਿ ਅਸੀਂ ਪ੍ਰੋਗਰਾਮ ਮਨਾਉਣ ਤੋਂ ਪਹਿਲਾਂ ਡੀਸੀ ਸਾਹਿਬ ਨੂੰ, ਪੁਲਿਸ ਕਮਿਸ਼ਨਰ ਸਾਹਿਬ ਨੂੰ ਔਰ ਸਟੇਸ਼ਨ ਹੈੱਡਕੁਆਟਰ ਨੂੰ, ਜ਼ਿਲ੍ਹਾ ਸੈਨਿਕ ਬੋਰਡ ਨੂੰ, ਸਾਰਿਆਂ ਨੂੰ ਅਸੀਂ ਕਾਪੀ ਇਨਫੋਰਮੇਸ਼ਨ ਕਰਦੇ ਹਾਂ ਕਿ ਕੋਈ ਇੱਦਾਂ ਨਾ ਹੋਵੇ ਕੋਈ ਵਾਰਦਾਤ ਹੋ ਜਾਏ ਪ੍ਰੋਗਰਾਮ ਦੇ ਵਿੱਚ ਤਾਂ ਪ੍ਰਸ਼ਾਸਨ ਇਹ ਕਹੇ ਕਿ ਤੁਸੀਂ ਸਿਕਿਉਰਿਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਨੂੰ ਇਨਫੋਰਮੇਸ਼ਨ ਕਿਉਂ ਨਹੀਂ ਦਿੱਤੀ। ਅਸੀਂ ਉਹਨਾਂ ਨੂੰ ਇਨਫੋਰਮੇਸ਼ਨ ਦੇ ਕੇ ਹੀ ਆਪਣੇ ਪ੍ਰੋਗਰਾਮ ਲਈ ਕਰਦੇ ਹਾਂ। ਅਤੇ ਅੱਜ ਬੜੇ ਗਰਵ ਦੀ ਗੱਲ ਹੈ ਕਿ ਜੋ ਡੀਸੀ ਸਾਹਿਬ ਨੇ ਕਿਹਾ ਕਿ ਆਪਾਂ ਪ੍ਰੋਗਰਾਮ ਜੋ ਹੈ ਸਾਂਝੇ ਮਨਾਈਏ ਅਤੇ ਸਾਂਝੇ ਤੌਰ 'ਤੇ ਮਨਾਇਆ ਕਰਾਂਗੇ ਅੱਗੇ ਤੋਂ। ਪਰ ਲੇਕਿਨ ਜੇ ਸਾਡੀ ਜੋ ਪਰੰਪਰਾ ਚੱਲਦੀ ਆ ਰਹੀ ਹੈ 2014 ਤੋਂ ਰੱਖ ਬਾਗ ਦੇ ਵਿੱਚ, ਜਿੱਥੇ ਆਰਮੀ, ਨੇਵੀ, ਏਅਰ ਫੋਰਸ ਦਾ ਵਾਰ ਮੈਮੋਰੀਅਲ ਬਣਿਆ ਹੋਇਆ, ਉਹ ਅਸੀਂ ਪ੍ਰੋਗਰਾਮ ਨੂੰ ਜਲਦੀ ਕਲੋਜ਼ ਕਰਾਂਗੇ। ਅਸੀਂ 9 ਵਜੇ ਉੱਥੇ ਕਾਰਗਿਲ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਵਾਂਗੇ। ਉਸ ਤੋਂ ਬਾਅਦ ਵਿੱਚ ਆਪਣੇ ਪ੍ਰੋਗਰਾਮ ਨੂੰ ਲਗਭਗ 10 ਵਜੇ ਫਿਨਿਸ਼ ਕਰਕੇ ਉਸ ਤੋਂ ਬਾਅਦ ਵਿੱਚ ਜੇ ਸਰਕਾਰ ਦਾ ਸਾਨੂੰ ਇਨਵੀਟੇਸ਼ਨ ਕਾਰਡ ਆਇਆ ਤਾਂ ਅਸੀਂ ਉਹਨਾਂ ਦੇ ਪ੍ਰੋਗਰਾਮ ਨੂੰ ਜ਼ਰੂਰ ਅਟੈਂਡ ਕਰਾਂਗੇ ਔਰ ਜ਼ਿਆਦਾ ਤੋਂ ਜ਼ਿਆਦਾ ਸੰਖਿਆ ਦੇ ਵਿੱਚ ਉਸ ਪ੍ਰੋਗਰਾਮ ਦੇ ਵਿੱਚ ਪਹੁੰਚਣ ਦੀ ਕਰਾਂਗੇ।
ਸ਼ੁਭ ਨਾਮ ਪਹਿਲਾਂ।
ਮੇਰਾ ਨਾਮ ਜਗਜੀਤ ਸਿੰਘ ਅਰੋੜਾ ਹੈ, ਡਿਫੈਂਸ ਵੈਟਰਨ ਆਰਗੇਨਾਈਜੇਸ਼ਨ ਦਾ ਚੀਫ ਐਡਵਾਈਜ਼ਰ ਪੰਜਾਬ। ਔਰ ਅਸੀਂ ਅੱਜ ਡਿਫੈਂਸ ਵੈਟਰਨ ਆਰਗੇਨਾਈਜੇਸ਼ਨ ਦੀ ਤਰਫੋਂ ਡੀਸੀ ਸਾਹਿਬ ਨੂੰ ਇਨਵੀਟੇਸ਼ਨ ਦੇਣ ਆਏ ਸੀ ਕਾਰਗਿਲ ਵਿਜੇ ਦਿਵਸ ਦੀ ਸਿਲਵਰ ਜੁਬਲੀ ਦੇ ਸੰਬੰਧ ਵਿੱਚ, ਜੋ ਕਿ ਅਸੀਂ ਰਖਬਾਗ 'ਚ ਮਨਾਉਣ ਜਾ ਰਹੇ ਹਾਂ। ਹਰ ਸਾਲ ਮਨਾਉਂਦੇ ਹਾਂ। ਉੱਥੇ ਦੇਸ਼ ਦੀ ਆਜ਼ਾਦੀ ਦਾ ਹਰ ਪ੍ਰੋਗਰਾਮ ਕਰਨੇ ਹਾਂ ਅਸੀਂ ਉੱਥੇ। 15 ਅਗਸਤ ਸਾਰਾਗੜ੍ਹੀ ਦੀ ਲੜਾਈ, 26 ਜਨਵਰੀ ਔਰ ਕਾਰਗਿਲ ਵਿਜੇ ਦਿਵਸ, 1971 ਦੀ ਜੰਗ, ਸਾਰੇ ਪ੍ਰੋਗਰਾਮ ਅਸੀਂ ਮਿਲ ਕੇ ਮਨਾਉਂਦੇ ਹਾਂ ਉੱਥੇ, ਜੋ ਵੀ ਐਕਸ ਆਰਮੀ ਵਾਲੇ ਨੇ। ਔਰ ਡੀਸੀ ਸਾਹਿਬ ਨੂੰ ਇਹ ਮੰਗ ਪੱਤਰ ਜਦੋਂ ਅਸੀਂ ਦੇ ਰਹੇ ਸੀਗੇ ਇਨਵੀਟੇਸ਼ਨ, ਉਹਨਾਂ ਨੇ ਸਾਡੇ ਅੱਗੇ ਇੱਕ ਪ੍ਰੋਗਰਾਮ ਰੱਖਿਆ ਆਪਣਾ ਕਿ ਵੀ ਅਸੀਂ ਆਪਾਂ ਰਲ ਕੇ ਮਨਾਈਏ, ਤੁਸੀਂ ਵੱਖਰੇ ਨਾ ਮਨਾਓ। ਤੇ ਅਸੀਂ ਉਹਨਾਂ ਨੂੰ ਇਹ ਦੱਸਿਆ ਕਿ ਵੀ ਸਾਨੂੰ ਕਿਸੇ ਵੀ ਪ੍ਰੋਗਰਾਮ 'ਚ ਸਰਕਾਰੀ ਤੌਰ 'ਤੇ ਇਨਵਾਈਟ ਨਹੀਂ ਕੀਤਾ ਜਾਂਦਾ। ਐਕਸ ਆਰਮੀ ਵਾਲਿਆਂ ਨੂੰ, ਡਿਫੈਂਸ ਵੈਟਰਨ ਆਰਗੇਨਾਈਜੇਸ਼ਨ ਵਾਲਿਆਂ ਨੂੰ ਕਿਸੇ ਵੀ ਪ੍ਰੋਗਰਾਮ 'ਚ ਕੋਈ ਸਰਕਾਰੀ ਤੌਰ 'ਤੇ ਨਾ ਤੇ ਇਨਵਾਈਟ ਕੀਤਾ ਜਾਂਦਾ ਹੈ, ਨਾ ਹੀ ਜੋ ਉੱਥੇ ਸਮਾਰਕ ਬਣਿਆ ਹੋਇਆ ਹੈ ਉਹਦੀ ਸਾਫ਼ ਸਫਾਈ ਕੀਤੀ ਜਾਂਦੀ, ਨਾ ਕੋਈ ਉੱਥੇ ਸਰਕਾਰੀ ਤੌਰ 'ਤੇ ਸ਼ਾਮਲ ਹੁੰਦਾ ਪ੍ਰੋਗਰਾਮਾਂ 'ਚ ਔਰ ਨਾ ਹੀ ਉਸ ਦਾ ਰੱਖ ਰਖਾਅ ਹੁੰਦਾ ਹੈ। ਜਿਹਦੇ ਸੰਬੰਧ 'ਚ ਉਹਨਾਂ ਨੇ ਸਾਡੀ ਮੰਗ ਨੂੰ ਧਿਆਨ 'ਚ ਰੱਖਦੇ ਹੋਏ ਉਹਨਾਂ ਨੇ ਉਸੇ ਵੇਲੇ ਹੀ ਇਸ ਚੀਜ਼ ਨੂੰ ਨੋਟ ਕੀਤਾ ਔਰ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਤੁਹਾਨੂੰ ਅੱਗੇ ਤੋਂ ਹਮੇਸ਼ਾ ਸਰਕਾਰੀ ਜਿਤਨੇ ਵੀ ਪ੍ਰੋਗਰਾਮ ਜੋ ਦੇਸ਼ ਦੀ ਆਜ਼ਾਦੀ ਦੇ ਸੰਬੰਧ 'ਚ ਹੁੰਦੇ ਨੇ, ਉਹਦੇ ਵਿੱਚ ਤੁਹਾਨੂੰ ਇਨਵਾਈਟ ਕੀਤਾ ਜਾਏਗਾ। ਉਹਨਾਂ ਨੇ ਸਾਡੇ ਨੰਬਰ ਨੋਟ ਕਰ ਲਏ ਨੇ, ਸਾਡੇ ਨਾਮ ਨੋਟ ਕਰ ਲਏ ਨੇ ਔਰ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਜੈ ਹਿੰਦ।
ਹਾਂਜੀ, ਮੈਂ ਕੈਪਟਨ ਕੁਲਵੰਤ ਸਿੰਘ ਰਿਟਾਇਰਡ। ਸਾਡੀ ਆਰਗੇਨਾਈਜੇਸ਼ਨ ਹੈ ਡਿਫੈਂਸ ਵੈਟਰਨ ਆਰਗੇਨਾਈਜੇਸ਼ਨ ਔਰ ਨੈਸ਼ਨਲ ਆਰਗੇਨਾਈਜੇਸ਼ਨ ਹੈ ਔਰ ਸਾਡੀ ਪੰਜਾਬ ਦੀ ਵੀ ਇਹ ਆਰਗੇਨਾਈਜੇਸ਼ਨ ਹੈ। ਪੰਜਾਬ 'ਚ ਸਾਡੀ ਕਾਫੀ ਜਥੇਬੰਦੀਆਂ ਕੰਮ ਕਰਦੀਆਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਅੰਦਰ ਔਰ ਸਾਡੇ ਪੰਜਾਬ ਦੀ ਜੋ ਟੀਮ ਖੜ੍ਹੀ ਹੈ ਸਾਹਮਣੇ ਔਰ ਸਾਡੇ ਚੀਫ ਐਡਵਾਈਜ਼ਰ ਪੰਜਾਬ ਸਰਦਾਰ ਜਗਜੀਤ ਸਿੰਘ ਅਰੋੜਾ, ਕੈਪਟਨ ਮਲਕੀਤ ਸਿੰਘ ਸਾਹਿਬ, ਕੈਪਟਨ ਨਛੱਤਰ ਸਿੰਘ ਸਾਹਿਬ ਔਰ ਸਾਡੇ ਸੂਬੇਦਾਰ ਮੇਜਰ ਅਨੂਪ ਸਿੰਘ ਸਾਹਿਬ, ਸਾਡੇ ਹੌਲਦਾਰ ਕਰਮ ਸਿੰਘ ਔਰ ਸਾਡੇ ਕੈਪਟਨ ਹਰਮੇਲ ਸਿੰਘ ਸਾਹਿਬ, ਸਾਰੇ ਅਸੀਂ ਅੱਜ ਪੂਰੀ ਮੈਂਬਰੀ ਜਿਹੜੀ ਕਮੇਟੀ ਹੈ, 11 ਮੈਂਬਰੀ ਟੀਮ ਹੈ, ਇਹਨਾਂ ਨੂੰ ਲੈ ਕੇ ਅਸੀਂ ਡੀਸੀ ਮੈਡਮ ਕੋਲੇ ਪਹੁੰਚੇ ਸੀ, ਕਿਉਂਕਿ 25 ਸਾਲ ਹੋ ਗਏ 1999 ਨੂੰ ਕਾਰਗਿਲ ਦਾ ਵਾਰ ਹੋਇਆ ਸੀ। ਇਹ ਵਾਰ ਨੂੰ ਵਿਜੇ ਆਪਰੇਸ਼ਨ ਦਾ ਨਾਮ ਦਿੱਤਾ ਗਿਆ ਸੀ, ਠੀਕ ਹੈ ਨਾ। ਅੱਜ 25 ਸਾਲ ਹੋਣ ਜਾ ਰਹੇ ਆ ਤੇ ਅਸੀਂ 25 ਸਾਲ ਮਨਾਉਣ ਜਾ ਰਹੇ ਹਾਂ। ਤੇ ਸਾਡੀ ਇਹੀ ਸੀ ਵੀ ਅਸੀਂ ਰੱਖ ਬਾਗ, ਜਿੱਥੇ ਵਾਰ ਮੈਮੋਰੀਅਲ ਸਾਡਾ 1974 ਦਾ ਬਣਿਆ ਹੋਇਆ, ਜਿੱਥੇ ਸਾਡੇ ਕੈਪਟਨ ਮਲਕੀਤ ਸਿੰਘ ਸਾਹਿਬ 14 ਸਾਲਾਂ ਤੋਂ 26 ਜਨਵਰੀ 15 ਅਗਸਤ ਮਨਾਉਂਦੇ ਆ, ਉੱਥੇ ਸਾਰੇ ਹੀ ਸੈਨਿਕ ਇਕੱਠੇ ਹੁੰਦੇ ਆ। ਅੱਜ ਤੱਕ ਕੋਈ ਸਰਕਾਰ ਵੱਲੋਂ ਉਹਨਾਂ ਨੂੰ ਕੋਈ ਸਹਾਰਾ ਨਹੀਂ ਮਿਲਿਆ। ਉਹ ਆਪਣਾ ਟਾਈਮ ਕੱਢ ਕੇ 26 ਜਨਵਰੀ 15 ਅਗਸਤ ਮਨਾਉਂਦੇ ਆ ਔਰ ਮੇਰੇ ਆਰਗੇਨਾਈਜੇਸ਼ਨ ਵੱਲੋਂ 26 ਜੁਲਾਈ ਨੂੰ ਰੱਖ ਬਾਗ ਵਜੇ 9 ਵਜੇ ਸ਼ਰਧਾਂਜਲੀ ਦਿੱਤੀ ਜਾਊਗੀ। ਅਗਰ ਡੀਸੀ ਮੈਡਮ ਕਹਿੰਦੀ ਹੈ ਤੁਹਾਨੂੰ ਪੰਜਾਬ ਸਰਕਾਰ ਵੱਲੋਂ ਇਨਵੀਟੇਸ਼ਨ ਆਊਗਾ, ਜ਼ਰੂਰ ਅਸੀਂ ਸਮਾਂ ਕੱਢ ਕੇ ਜ਼ਰੂਰ ਜਾਵਾਂਗੇ। Thank you.
ਇੱਕ ਤੁਸੀਂ ਕਹਿ ਰਹੇ ਸੀ ਜਿਹੜੇ ਸਰਕਾਰੀ ਪ੍ਰੋਗਰਾਮ ਨੇ ਉਹ 'ਚ ਤੁਹਾਨੂੰ ਬੁਲਾਇਆ ਨਹੀਂ ਜਾਂਦਾ।
ਹਾਂ, ਸਰਕਾਰੀ ਪ੍ਰੋਗਰਾਮ 'ਚ ਸਾਨੂੰ ਕੋਈ ਅਟੈਂਡ ਨਹੀਂ ਕੀਤਾ ਜਾਂਦਾ, ਨਾ ਹੀ ਸਾਡੇ ਵਾਰ ਮੈਮੋਰੀਅਲ ਦੀ ਕੋਈ ਸਰਕਾਰੀ ਮਹਿਕਮਾ ਆਉਂਦਾ, ਪਰ ਸੋਸ਼ਲ ਮੀਡੀਆ ਪੱਕਾ ਜ਼ਰੂਰ ਪਾਉਂਦੇ ਆ ਸਾਨੂੰ ਕਵਰ ਕਰਨ ਵਾਸਤੇ, ਭਲਾ ਲੁਧਿਆਣੇ ਦੀ ਹੈ, ਭਲਾ ਕੋਈ ਪੰਜਾਬ ਤੋਂ ਬਾਹਰ ਹੈ, ਸਾਨੂੰ ਉਹ ਪੱਕਾ ਕਵਰੇਜ ਕਰਦੀ ਹੈ ਸਾਡੀ।
ਕੀ ਲੱਗ ਰਿਹਾ ਵੀ ਬੁਲਾਇਆ ਕਿਉਂ ਨਹੀਂ ਜਾਂਦਾ ਤੁਹਾਨੂੰ?
ਇਹ ਪੰਜਾਬ ਸਰਕਾਰ ਜਾਣੇ ਕਿਉਂ ਨਹੀਂ ਮਨਾਇਆ ਜਾਂਦਾ। ਸਾਬਕਾ ਸੈਨਿਕਾਂ ਨੂੰ ਇਹਨਾਂ ਨੇ ਤਾਂ ਉੱਦਾਂ ਵੀ ਜੀਓ ਜੀ ਦਾ ਪ੍ਰੋਗਰਾਮ ਹੋਇਆ, ਕੋਈ ਹੋਰ ਪ੍ਰੋਗਰਾਮ ਹੋਇਆ, ਪੰਜਾਬ ਦੇ ਅੰਦਰ ਜੋ ਸੈਨਿਕਾਂ ਦੀ ਕਦਰ ਨਹੀਂ ਹੈ।
ਪੰਜਾਬ ਸਰਕਾਰ ਅਣਦੇਖੀ ਕਰ ਰਹੀ।
ਹਾਂਜੀ, ਜੋ ਪੰਜਾਬ ਸਰਕਾਰ ਆ ਉਹ ਅਣਦੇਖੀ ਕਰ ਰਹੀ ਸੈਨਿਕਾਂ ਨੂੰ।